ਨਾਬਾ ਵਿਖੇ ਖੇਡਣ ਗਏ ਬੱਚੇ ਨੂੰ ਤੇਜ਼ ਰਫ਼ਤਾਰ ਬੁਲਟ ਚਾਲਕ ਫੇਟ ਮਾਰ ਕੇ ਮੌਕੇ ਤੋਂ ਹੋਇਆ ਫਰਾਰ ਗੰਭੀਰ ਹਾਲਤ ਨੂੰ ਦੇਖਦਿਆਂ ਜ਼ਖਮੀ ਬੱਚਾ ਰਜਿੰਦਰਾ ਹਸਪਤਾਲ ਪਟਿਆਲਾ ਕੀਤਾ ਰੈਫਰ ਪਰਿਵਾਰ ਵੱਲੋਂ ਇਨਸਾਫ਼ ਦੀ ਕੀਤੀ ਮੰਗ ਨਾਬਾ ਵਿਖੇ ਪਿਊਸ਼ ਨਾਦੇ ਛੋਟੇ ਬੱਚੇ ਦਾ ਬੁਲਟ ਮੋਟਰਸਾਈਕਲ ਨਾਲ ਐਕਸੀਡੈਂਟ ਹੋਣ ਕਾਰਨ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਬੱਚੇ ਦੀ ਨਾਨੀ ਅਤੇ ਮਾਮੇ ਨੇ ਰੋਂਦਿਆਂ ਹੋਇਆਂ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਕਿ ਬੱਚਾ ਸਕੂਲ ਤੋਂ ਆ ਕੇ ਖੇਡਣ ਲਈ ਘਰੋਂ ਬਾਹਰ ਗਿਆ ਹੀ ਸੀ ਕਿ ਇੱਕ ਤੇਜ਼ ਰਫ਼ਤਾਰ ਨਵਾਲਕ ਬੁਲਟ ਚਾਲਕ ਦੀ ਛਪੇਟ ਵਿੱਚ ਔਣ ਕਰ ਗੰਭੀਰ ਜ਼ਖਮੀ ਹੋ ਗਿਆ ਬੁਲਟ ਪਾਲਾ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ ਜਿਸ ਦੀ ਹਾਲਤ ਗੰਭੀਰ ਦੇਖਦਿਆਂ ਉਸ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਦਾਖਲ ਕਰਵਾਇਆ ਗਿਆ ਪਰਿਵਾਰ ਵੱਲੋਂ ਨਾਲ ਵਾਲਕ ਬੁਲੇਟ ਚਾਲ ਖਿਲਾਫ ਕਾਰਵਾਈ ਅਤੇ ਇਨਸਾਫ ਦੀ ਮੰਗ ਕੀਤੀ ਗਈ ਹੈ ਮੌਕੇ ਤੇ હાજર ਪੁਲਿਸ ਵਿਭਾਗ ਵੱਲੋਂ ਡਿਊਟੀ ਅਫਸਰ ਨੇ ਦੱਸਿਆ ਕਿ ਸੀਸੀਟੀਵੀ ਕੈਮਰੇ ਕਿ ਖੰਗਾਲੇ ਜਾ ਰਹੇ ਹਨ ਘਟਨਾ ਦੇ ਦੋਸ਼ੀ ਬਾਰੇ ਸੂਚਨਾ ਮਿਲਦੇ ਸਾਰ ਹੀ ਕਥਿਤ ਦੋਸ਼ੀ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਨਾਬਾ ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ ਗੱਲਬਾਤ ਹੋਈ ਹੈ ਬੱਚਾ ਖੇਡਣ ਆਇਆ ਇੱਕ ਅੰਦਰ ਵੀ ਮੈਨੇ ਬਾਹਰ ਖੇਡਣਾ ਹੈ ਕਹੇ ਵੀ ਮੰਮੀ ਦੁਖੀ ਹੋ ਕੇ ਕੰਨੇ ਨੇ ਤੋ ਵੀ ਫਰਕਾ ਤੂ ਕਿ ਉਹਦਾ ਕਰਮ ਹੋ ਗਿਆ ਹੋ ਗਿਆ ਉਸ ਤੋਂ ਬਾਅਦ ਸਾਢੇ 5:05 ਦੇ ਨੇ ਟਾਈਮ ਤੇ ਆ ਤਾਂ ਫਿਰ ਦੋਨੇ ਨੀਚੇ ਆਇਆ ਤੇ ਨੇ ਕਹਿਦੀ ਕਾਕੂ ਏ ਦੂਫ ਫੇਬ੍ਰੂਅਰੀ ਦਾ ਕਾਕਾ ਰਹੇ ਉਹ ਕਹਿੰਦੇ ਤੇ ਫੇਬ੍ਰੂਅਰੀ ਦਾ ਤੇ ਇਹ ਗੁਰੂਆਂ ਨੇ ਦੱਸਿਆ ਹੋ ਕੇ ਕਹੇ ਵੀ ਕਾਕੂ ਤੂੰ ਇੱਧਰ ਆ ਜਾ ਬਾਬੂ ਤੂੰ ਦੇ ਸਾਢੇ ਮੈਂ ਕਿਹਾ ਫਿਰ ਦੋਨੇ ਉੱਪਰ ਆ ਗਏ ਨਾਲ ਦੇ ਨਾਲ ਇਹਨੂੰ ਰੋਕ ਕੇ ਇੱਥੇ ਆ ਗਿਆ ਬੱਚਾ ਇੱਥੇ ਆ ਗਿਆ ਉੱਪਰ ਆ ਗਿਆ ਤੇ ਮੈਂ ਕਿਹਾ ਜੋਨੇ ਤੂੰ ਕਿਉਂ ਵੀ ਉਹਨੂੰ ਰੋਕਦਾ ਬੱਚਾ ਵਿਚਾਰਾ ਮੈਂ ਕਿਹਾ ਹੁਣ ਤਾਂ ਉੱਥੇ ਖੇਡਣ ਦੇ ਦੋ ਤੂੰ ਖੇਡਦਾ ਬੱਚਾ ਆਪਣਾ ਤਾਂ ਕਹਿੰਦਾ ਮੈਂ ਤਾਂ ਤਾਂ ਰੁਕ ਗਿਆ ਵੀ ਕਿਉਂਕਿ ਸੜਕ ਤੇ ਦੂਰ ਬੈਠਾ ਵਾਂ ਇਸੇ ਕਰੂ ਮੈਂ ਇਹਨਾਂ ਨੂੰ ਮੈਂ نیچے ਉਤਰੀ ਬੈ ਕੇ ਜੋ ਸਬਜ਼ੀਆਂ ਲਾ ਕੇ ਮੈਂ ਸੱਫੀ ਲਵਾ ਬਤਮ ਵੀ ਮੰਦਾ ਮੈਂ ਇਹ ਬੈ ਕੇ ਬਿਸੀ ਜੋ ਕੀ ਅੱਤੇ ਟੈਨਸ਼ਨ ਆਦੀ ਮੈਂ ਟੈਨਸ਼ਨ ਲੈ ਕੇ ਬੈਠੀ ਰਹੀ ਹਾਂ ਹਏ ਜਦ ਮੈਂ ਬਾਹਰ ਨਿਕਲੀ ਬੱਚੇ ਨੂੰ ਇੱਕ ਇੱਕ ਦਮ ਤੇਜ਼ ਆਈ ਆਵਾਜ਼ ਦਾ ਧਿਆਣਾ ਕਹੀ ਮੈਂ ਜਦੋਂ ਆ ਮੁਰਕੇ ਦੇਖਿਆ ਤਾਂਬਦੀ ਨੂੰ ਮੈਨੇ ਹੱਥ ਲਗਾਇਆ ਰੇੜੀ ਵਾਲੇ ਨੂੰ ਤਾਂ

ਕੰਬਰਾ ਬਿੰਡੇ ਚ ਉਹਨਾਂ ਕੇ ਬੱਚੇ ਦੀ ਕੰਡੀਸ਼ਨ ਕੀ ਐ ਨਾਲ ਕਹੂੰ ਮੈਂ ਐ ਪਰ ਚਿੜੋਣਾ ਗੋਡੇ ਤੇ ਲੱਗੇ ਐ ਦੋ ਟੁੱਟੇ ਹੋਏ ਪੈਨੇ ਗੋਡੇ ਅੰਦਰੋਂ ਇਹ ਕਿਸ ਚੀਜ਼ ਨਾਲ ਹੋਇਆ ਜੀ ਐਕਸੀਡੈਂਟ ਗੋੜਟੇ ਸਿਗਾ ਮੁੰਡੇ ਗੋਲ ਬਹੁਤ ਤੇਜ਼ੀ ਨਾਲ ਆ ਰਿਹਾ ਸੀਗਾ ਇੱਥੋਂ ਤੋਂ ਬਲੱਡ ਸ਼ੁਰੂ ਹੋਇਆ ਉੱਥੇ ਤੱਕ ਗਿਰਿਆ ਬਿੱਟੂ ਦਸਾਂ ਤੱਕ ਬੱਚਾ ਸਾਡਾ ਐਮ ਲੱਕੜ ਵੰਗਣ ਹੋਇਆ ਪਿਆ ਸੀਗਾ ਮੈਂ ਕਿ ਬੱਚਾ ਤਾਂ ਗਿਆ ਮੂੰਹ ਤੋਂ ਖੂਨ ਆਖਾ ਮੰਦੋ ਬੇਮੈ ਨੇ ਇੱਕ ਬਾਰੋ ਚਕੇ ਮਾਂ ਮੇਰੇ ਗਰਦ ਸੀਗੀ 4 ਮਹੀਨੇ ਤੋਂ ਹਏ ਮੈਂ ਕਿ ਆਜੋ ਜੋਨੀ ਆ ਕੇ ਮੈਂ ਚੱਕ ਨਹੀਂ ਸਕਦੀ ਬੱਚੇ ਨੂੰ ਬੱਚਾ ਲੈ ਗਿਆ ਸਾ ਨੀਚੇ ਜੋਨੀ ਦੋ ਦੋ ਪੋੜੇ ਕਪੜਾ ਆਏ ਕਹਿੰਦਾ ਕੀ ਹੋ ਗਿਆ ਮੰਮੀ ਇਹ ਮੈਂ ਕਿ ਬੱਚਾ ਲੈ ਗਿਆ ਸਾ ਖੇਡਦਾ ਬੱਚਾ ਸੀਗਾ ਮੋਟਰਸਾਈਕਲ ਉੱਤੇ ਪਤਾ ਲੱਗੇ ਨਹੀਂ ਕੁਝ ਇਹ ਫੋਟੋ ਵਿੱਚ ਜਿੱਥੇ ਆ ਨੰਬਰ ਵਿੱਚ ਰਹਿੰਦਾ ਹੁਣ ਥਾਣੇ ਤੋਂ ਵੀ ਜਾ ਕੇ ਆਏ ਆ ਕਹਿੰਦਾ ਅਸੀਂ ਕਾਰਵਾਈ ਪੂਰੀ ਕਰ ਰਹੇ ਹਾਂ ਨਾ ਥੋੜਾ ਜਨੋ ਕੇ ਕਿੱਥੇ ਬੰਦਾ ਜੀ ਕੋਣ ਹੈ ਪਤਾ ਲੱਗੇ ਕਹਿੰਦੇ ਸਾਨੂੰ ਇਹ ਨਹੀਂ ਪਤਾ ਲੱਗਿਆ ਨਹੀਂ ਕਿੱਥੇ ਨੇ ਲੋਕਲ ਹੀ ਹੋਣਾ ਇਹਦਾ ਤਾਂ ਟਿਊਸ਼ਨ ਬੈਗ ਚੱਕਿਆ ਉਹਨੇ ਇੰਨੀ ਸਪੀਡ ਨਾਲ ਆ ਰਹੇ ਬਾਹਰ ਦਾ ਕੋਈ ਫਿੱਦਾ ਬਾਈਕ ਪਤਾ ਨਹੀਂ ਜਲੰਧਰ ਦੀ ਸ਼ੋਅ ਕਰਦੀ ਹੈ ਉਹ ਵੀ ਪ੍ਰਸ਼ਾਸਨ ਤੋਂ ਕੀ ਮੰਗਤਾ ਹੁੰਦੇ ਨੇ ਜ਼ਿਆਦਾ ਸੀ ਇਨਸਾਫ਼ ਮੰਗਦੇ ਵੀ ਇਹ ਤਾਂ ਸਾਡੇ ਬੱਚਣ ਦਾ ਮੰਨਦੇ ਦੇ ਪਾ ਕੇ ਕੱਲ ਨੂੰ ਹੋਰ ਬੱਚੇ ਨਵੇਂ ਆਵੇ ਨਾ ਹੋਵੇ ਹੋਰ ਬੱਚੇ ਦਾ ਭਲਾ ਹੋਵੇ ਮੈਂ ਤਾਂ ਇਹ ਹੀ ਮੰਗਦੀ ਆ ਸਾਨੂੰ ਕੀ ਮਿਲ ਜਾਣਾ ਉਹਨੂੰ ਬੁਲਾ ਕੇ ਬਸ ਮੈਂ ਕਿਹਦੇ ਹੋਰੇ ਬੱਚਿਆਂ ਦਾ ਭਲਾ ਹੋਵੇ ਸਾਡੇ ਬੱਚੇ ਨੂੰ ਖੇਡਣ ਨੂੰ ਸਿੱਧਣਗੇ ਮੁਰੀ ਹਾਲਤ ਕਰ ਗਿਆ ਤੇ ਬੱਚੇ ਨੇ ਹਾਂ ਜੀ ਸਰ ਜੀ ਨਾਮ ਵਰਤੋ ਮੇਰਾ ਨਾਮ ਜੌਨੀ ਹੈ ਜੀ ਸਰ ਜਿਹੜਾ ਐਕਸੀਡੈਂਟ ਰਣਾਪੇ ਚ ਕੀ ਮਾਮਲਾ ਜੀ ਹੋ ਸਰ ਸਰ ਪਿਊਸ਼ ਹੈ ਬੱਚਾ ਇਹ ਮੇਰਾ ਜੋ ਮੇਰਾ ਭਾਂਜਾ ਹੈ ਜੋ 3 ਸਾਲ ਤੋਂ ਸਾਡੇ ਲਵੇਈ ਰਹਿ ਰਿਹਾ ਹੈ ਅਸਲ ਦੇ ਵਿੱਚ ਬਾਹਰ ਇੱਕ ਸਾਈਡ ਤੇ ਖੜਾ ਸੀ ਇੱਕ ਬੋਲਟ ਮੋਟਰਸਾਈਕਲ ਤੇ ਸਰਦਾਰ ਮੁੰਡਾ ਸੀ ਜੋ ਬਹੁਤ ਹੀ ਅਨਗਲੀ ਨਾਲ ਤੇ ਬਹੁਤ ਹੀ ਤੇਜ਼ ਸਪੀਡ ਨਾਲ ਆਇਆ ਤੇ ਬੱਚੇ ਨੂੰ ਟੱਤ ਮਾਰੀ ਤੇ ਬੱਚਾ ਹਵਾ ਚ ਉੜਦਾ ਗਿਆ ਬਾਕੀ ਵੀਡੀਓ ਫਿਲਹਾਲ ਦੋਦੇਲੇ ਸਾਰੇ ਪਹੁੰਚ ਚੁੱਕੇ ਆ ਸੀ ਨਾਲ ਦੇ ਨਾਲ ਨੂੰ ਚੱਕਿਆ ਤੇ ਸਰਕਾਰੀ ਹਸਪਤਲ ਲੈ ਗਏ ਤੇ ਸਰਕਾਰੀ ਹਸਪਤਲ ਵਾਲਿਆਂ ਨੇ ਨਾਲ ਦੇ ਸਾਨੂੰ ਰਜਿੰਦਰਾ ਰੈਫਰ ਕਰਤਾ ਸਿਰਫ ਉਹਨਾਂ ਬੱਚੇ ਦੀ ਸਥਿਤੀ ਬਸਰ ਬੱਚੇ ਦੀ ਆ ਉਹ ਬੱਚੇ ਨੂੰ ਹੋਸ਼ ਹੈਗਾ ਸਿਰ ਤੇ ਨਾਜੂਕ ਸੱਟਾਂ ਨੇ ਜੀ ਅੰਦਰੂਨੀਆਂ ਤੇ ਪਾਟ ਬੱਚੇ ਦਾ ਟੁੱਟ ਚੁੱਕਿਆ ਤੇ ਉਹ ਡਾਕਟਰ ਸਾਹਿਬ ਕਹਿ ਰਹੇ ਨੇ ਵੀ 24 ਘੰਟੇ ਅਸੀਂ ਹਜੇ ਹੋਰ ਦੇਖਾਂਗੇ ਤੇ ਉਸ ਤੋਂ ਬਾਅਦ ਅਸੀਂ ਆਪਰੇਟ ਕਰਾਂਗੇ ਜੀ ਸਰ ਅਕੇ ਚੰਡੀਗੜ੍ਹ ਦੇ ਪ੍ਰਕਾਰਾਂ ਦੀ ਗੱਲ ਆ ਰਹੀ ਸੀ ਸਾਹਮਣੇ ਕੁਛ ਇਹ ਜੇ ਹੋਇਆ ਨਹੀਂ ਸਰ ਹਜੇ ਕੋਈ ਚੰਡੀਗੜ੍ਹ ਵਾਲੀ ਕੋਈ ਗੱਲ ਨਹੀਂ ਹੈ ਜੀ ਸਰ ਹੁਣ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਕੋਈ ਪੁਲਿਸ ਪ੍ਰਸ਼ਾਸਨ ਆਇਆ ਜਿੰਨਾਂ ਵੱਲੋਂ ਬਿਆਨ ਲਿਖਾਇਆ ਗਿਆ ਹਾਂਜੀ ਇੱਕ ਪ੍ਰਸ਼ਾਸਨ ਦਾ ਰਾਏ ਨੇ ਨਾਬੇਦੋ ਪੁਲਸਾਰੇ ਤੇ ਉਹ ਬਿਆਨ ਲੈ ਕੇ ਗਏ ਨੇ ਜੀ ਸਰ ਕੀ ਮੰਗ ਕਰਦੇ ਹੋ ਕਿ ਜਿਹੜੇ ਇਹ ਜੇ ਹੱਥ ਸੇ ਹੁੰਦੇ ਨੇ ਕੀ ਮਤਲਬ ਕੀ ਅਪੀਲ ਨਹੀਂ ਅਸੀਂ ਪ੍ਰਸ਼ਾਸਨ ਨੂੰ ਸਰ ਇਹ ਅਪੀਲ ਕਰਦੇ ਆ ਵੀ ਇਹ ਬੱਚਿਆਂ ਨੂੰ ਬਾਈਕ ਦਾ ਨਾ ਦਿੱਤਾ ਜਾਵੇ ਇੰਨੀ ਛੋਟੀ ਉਮਰ ਦੇਆਂ ਨੂੰ ਤੇ ਆਪਣੇ ਸਪੀਡ ਦਾ ਕੰਟਰੋਲ ਰੱਖਣ ਤੇ ਪ੍ਰਸ਼ਾਸਨ ਵੀ ਜੋ ਸ਼ਹਿਰ ਦੇ ਵਿੱਚ ਬਣਦੇ ਰੈਂਪ ਬਣਾਏ ਜਾਣ ਤੇ ਵੀ ਇਹ ਜੇ ਹਾਸੇ ਹੋਣ ਤੋਂ ਬਚਣ ਜੀ ਬੱਚਾ ਕੋਈ ਵੀ ਹੋ ਸਕਦਾ ਸਾਡਾ ਜਾਂ ਕਿਸੇ ਦਾ ਵੀ ਹਾਈ ਜੀ ਤੁਸੀਂ ਕੀ ਕਹਿਣਾ ਚਾਹ ਲਈ ਕੀ ਘਟਨਾ ਵਈ ਅ ਕੱਲ ਤਕਰੀਬਨ 5 6 ਵਜੇ ਦੇ ਕਰੀਬ ਇੱਕ ਕੇਜ ਰਫ्तार ਮੋਟਰਸਾਈਕਲ ਕੋਈ ਜਾ ਰਿਹਾ ਸੀਗਾ ਜਿਵੇਂ ਵੀਡੀਓ ਵਿੱਚ ਦੇਖ ਰਹੇ ਆ ਤੇ ਬੱਚੇ ਨੂੰ ਨੇ ਟੱਕਰ ਮਾਰੀ ਹੈ ਤੇ ਉਸ ਤੋਂ ਬਾਅਦ ਉਹ ਭੱਜ ਗਿਆ ਜੀ ਤੇ ਵੀਡੀਓ ਵਿੱਚ ਦੇਖਿਆ ਕਿ ਬੱਚਾ ਕਾਫੀ ਦੂਰ ਜਾ ਕੇ ਗਿਰਿਆ ਹੈਗਾ ਸਾਡੀ ਮਤਲਬ ਇੱਕ ਸਾਰਾ ਮੱhalla ਨਿਵਾਸੀਆਂ ਵੱਲੋਂ ਸ਼ਹਿਰ ਨਿਵਾਸੀਆਂ ਵੱਲੋਂ ਬੇਨਤੀ ਹੈ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਲਵੇ ਤੇ ਜਿਹੜੇ ਅੰਡਰ ਏਜ ਬੱਚੇ ਨੇ ਘੱਟ ਉਮਰ ਦੇ ਬੱਚੇ ਨੇ ਜਿਹੜੇ ਸਕੂਲ ਗੋਇੰਗ ਬੱਚੇ ਨੇ ਉਹਨਾਂ ਦੇ ਚੈਕਿੰਗ ਕੀਤੀ ਜਾਵੇ ਕਿਉਂਕਿ ਬੱਚੇ ਬਹੁਤ ਤੇਜ਼ ਰਫਤਾਰ ਨਾਲ ਲੰਘਦੇ ਨੇ ਉਹਨਾਂ ਦੀ ਉਮਰ ਨਹੀਂ ਹੋਈ 18 ਸਾਲ ਦੂਜਾ ਗੱਲ ਇਹ ਹੈ ਕਿ ਅਸੀਂ ਕਮੇਟੀ ਦੇ ਵਿੱਚ ਯੂ ਸਾਹਿਬ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਸੀਗਾ ਸਵੈ ਸੇਵਾਵਾਂ ਲਸਦਾਰ ਕਮੇਟੀ ਵੱਲੋਂ ਕਿ ਸਾਡੇ ਉਹ ਜਿਹੜੇ ਸਪੀਡ ਬ੍ਰੇਕਰ ਬਣਾਏ ਜਾਣ ਤਾਂ ਜੋ ਜਿਹੜੀ ਸਪੀਡ ਵੀ ਥੋੜੀ ਜਿਹੀ ਕਮੀ ਆਵੇਗੀ ਤਾਂ ਐਕਸੀਡੈਂਟ ਹੋਉਂਦਾ ਜਿਹੜਾ ਖਤਰਾ ਘਟੇਗਾ ਕਿਉਂਕਿ ਹੁਣ ਬੱਚੇ ਦੇ ਜੁਮੇ ਅਸੀਂ ਮਾਪੇ ਆਪਣਾ ਉਹਨਾਂ ਨਾਲ ਗੱਲ ਕੀਤੀ ਹੈ ਉਹਦੇ ਮਾਨਨਕਿਆਂ ਨਾਲ ਗੱਲ ਕੀਤੀ ਹੈ ਕਿਉਂਕਿ ਉਹ ਬੱਚੇ ਦੀ ਬਹੁਤ ਮੇਜਰ ਇੰਜਰੀਜ਼ ਹੋਈਆਂ ਤਾਂ ਇੱਕ ਬੱਚੇ ਲਈ ਅਗਰ ਇੰਨੀ ਇੰਜਰੀ ਹੋਈ ਹੈ ਤਾਂ ਪੇਰੈਂਟਸ ਨੇ ਪਰੇਸ਼ਾਨ ਹੋਣਾ ਹੀ ਹੈ ਘਰ ਦੇ ਵੀ ਪਰੇਸ਼ਾਨ ਹਨ ਤਾਂ بار بار ਅਸੀਂ ਬੇਨਤੀ ਵੀ ਲੰਬੇ ਸਮੇਂ ਤੋਂ ਬੇਨਤੀ ਕਰ ਰਹੇ ਹਾਂ ਕਿ ਸਪੀਡ ਬ੍ਰੇਕਰ ਬਣਾਈ ਜਾਣ ਆਮ ਤੌਰ ਤੇ ਸੁਣਨ ਨੂੰ ਆਉਂਦਾ ਹੈ ਜੀ ਸਪੀਡ ਬ੍ਰੇਕਰ ਬਣਾਈ ਨਹੀਂ ਜਾ ਸਕਦੇ ਕਿਉਂ ਨਹੀਂ ਬਣਾਏ ਜਾ ਸਕਦੇ ਇੰਡੀਅਨ ਰੋਡ ਕਾਂਗਰਸ ਹੈ ਇੰਡੀਅਨ ਰੋਡ ਕਾਂਗਰਸ ਦੇ ਵਿੱਚ ਲਿਖਿਆ ਹੋਇਆ ਕਿ ਜਿਹੜੀਆਂ ਗਲੀਆਂ ਨੇ ਛੋਟੀਆਂ ਗਲੀਆਂ ਨੇ ਉੱਥੇ ਸਪੀਡ ਬ੍ਰੇਕਰ ਹੋਣੇ ਚਾਹੀਦੇ ਨੇ ਅਗਰ ਮਤਲਬ ਅਸੀਂ ਇਨਸਾਨੀ ਜਾਨ ਨੂੰ ਕੁਛ ਨਹੀਂ ਸਮਝਦੇ ਸਪੀਡ ਬ੍ਰੇਕਰ ਬਣਾਉਣ ਦੇ ਵਿੱਚ ਅਸੀਂ ਇੱਕ ਬਹੁਤ ਵੱਡਾ ਰੁਕਾਵਟ ਮੰਨ ਰਹੇ ਹਾਂ ਅਗਰ ਛੋਟੇ-ਛੋਟੇ ਸਪੀਡ ਬ੍ਰੇਕਰ ਹੋਣਗੇ ਜਾਂ ਪੁਲਿਸ ਪ੍ਰਸ਼ਾਸਨ ਥੋੜੀ ਜੀ ਅਗਰ ਹੋਰ ਮੁਸਤੈਦੀ ਦਿਖਾਵੇ ਤਾਂ ਉਹਨਾਂ ਵੀ ਚਲਾਨ ਕੱਟੇ ਜਾਣ ਜਿਹੜੇ ਬੱਚੇ ਅੰਡਰ ਏਜ ਨੇ ਜਾਂ ਤੇਜ਼ ਰਫਤਾਰੀ ਕਰ ਰਹੇ ਨੇ ਬਸ ਇਸੇ ਹੀ ਇਹ ਹੀ ਬੇਨਤੀ ਹੈ ਕਿ ਅਗਰ ਕੀਮਤੀ ਜਾਨ ਸਾਨੂੰ ਤੇਜ਼ ਰਫਤਾਰੀ ਨੂੰ ਘਟਾਉਣਾ ਪਏਗਾ ਔਰ ਜਿਹੜੇ ਸਪੀਡ ਬ੍ਰੇਕ ਕਰਦੀ ਜਿਹੜੀ ਸਾਡੀ ਮੰਗ ਹੈ ਉਹ ਉਹਨੂੰ ਜਲਦੀ ਪੂਰਾ ਕੀਤਾ ਜਾਵੇ ਜੀ ਬਹੁਤ ਲੰਬੇ ਸਮੇਂ ਤੋਂ ਸਪੀਡ ਬ੍ਰੇਕਰ ਦੀ ਮੰਗ ਹੈ ਲਿਖਤੀ ਤੌਰ ਤੇ ਵੀ ਦਿੱਤਾ ਗਿਆ ਪਰ ਕੋਈ ਕਾਰਵਾਈ ਨਹੀਂ ਆਪਣਾ ਨਾਮ ਕੀ ਜੀ ਸ਼ਰਮਣ ਨਰਮਨ ਰਾਜਵਈ ਕੱਲ ਕੀ ਘਟਣਾਣਾ ਪੜਿਆ ਜੀ ਹਾਲੇ ਘਟਣਾ ਬਟਿਆ ਜੀ ਬੋਲਟ ਤੇ ਮੁੰਡਾ ਆ ਰਿਆ ਦੀਗਾ ਤੇ ਬੱਚਾ ਇਥੋਂ ਨਿਕਲ ਰਿਆ ਦੀਆ ਉਹ ਕਾਫੀ ਸਪੀਡ ਤੇ ਦੀਗਾ ਇਹਦੇ ਵੀ ਕਾਫੀ ਝੱਟਾਂ ਲੱਗੀਆਂ ਨੇ ਵਿਚਾਰੇ ਦੇ ਇਹਨਾਂ ਨੂੰ ਕਾਫੀ ਟਾਈਮ ਤੋਂ ਕਹਿੰਦੇ ਆ ਹੱਪ ਬਣਾ ਦਿਓ ਹੱਪ ਬਣਾ ਦੇ ਇਹਨਾਂ ਨੇ ਬਣਾਏ ਨਹੀਂ ਕਮੇਟੀ ਵੀ ਦੇਖਿਆ ਹੈ ਇਹ ਸਾਨੂੰ ਕਿਤੇ ਕੋਈ ਕੋਈ ਨਹੀਂ ਨੀ ਕੀਤੀ ਹਾਲ ਤੱਕ ਕਿਰਪਾ ਕਰਕੇ ਇੱਥੇ ਸਪੀਡ ਬਹੁਤ ਹੈ ਪੁਲਿਸ ਨੂੰ ਦੇਖਣਾ ਚਾਹੀਦਾ ਹਾਂਜੀ ਸਰ ਨਾਮ ਤੇ ਡੈਜਿਗਨੇਸ਼ਨ ਦੱਸੋ ਮੈਂ ਐਸੇ ਬਲੁੰਦਰ ਸਿੰਘ ਸਪੀਸ਼ੀਅਲ ਸਟਾਣੇ ਕੋਤਵਾਲੀ ਨਾਬਾ ਲੱਗਿਆ ਹੋਇਆ ਹੈ ਬੀਚਾ ਹਾਦਸਾ ਵਾਪਰ ਹੈ ਜਿਹਦੇ ਵਿੱਚ ਇੱਕ ਮਾਰਕ ਤੋਂ ਬੁਲਟ ਵਾਲਿਆਂ ਚੱਕੇ ਮਾਰੇ ਕੀ ਮਾਮਲਾ ਕੀ ਹੈ ਸਰ ਇਹ ਸਾਨੂੰ ਕੱਲ ਦੇਰ ਰਾਤ ਕੰਟੀਮਿਸ਼ਨ ਮਿਲੀ ਸੀ ਸਿਰੋਤ ਨਾਬਾ ਤੋਂ ਕਿ ਇੱਕ 4 ਸਾਲ ਦਾ ਬੱਚਾ ਪਿਊਸ਼ ਦਾ ਨਾਮ ਹੈਗਾ ਇਹ ਬਟੰਡਿਆ ਮਹੱਲੇ ਇੱਥੇ ਆਪਣੇ ਜਿਹੜੀ ਇਹਦੀ ਮੰਮੀ ਐ ਇੱਥੇ ਪੇਕੇ ਕਰਦੇ ਚੱਹ ਰਹੀ ਐ ਪਿਛਲੇ 1.5-2 ਸਾਲ ਤੋਂ ਤੇ ਇਹ ਨੂੰ ਕਿਸੇ ਬੁਲਟ ਮੋਟਰਸਾਈਕਲ ਦਾ ਅਨਨੌਨ ਪਰਸਨ ਨਾਮ ਨੂੰ ਮਜੇ ਦੇ ਬਾਰੇ ਪਤਾ ਨਹੀਂ ਲੱਗਿਆ ਉਹਨੇ ਇਹ ਨੂੰ ਫੇਟ ਮਾਰ ਕੇ ਜਿਹੜਾ ਮੋਟਰਸਾਈਕਲ ਉਹ ਲੈ ਕੇ ਫਰਾਰ ਹੋ ਗਿਆ ਉੱਥੋਂ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਦਾ ਪਹਿਲਾਂ ਸਿਰੋਤ ਨਾਬਾ ਦਾਖਲ ਸੀ ਪਰ ਤੁਰੀ ਸਿਹਤ ਜਿਹੜੀ ਐ ਜਿਆਦਾ ਖਰਾਬ ਹੋਣ ਕਰਕੇ ਇਹ ਨੂੰ ਨਾਬੇ ਤੋਂ ਵਿਜੇਂਦਰ ਸਾਹਿਬ ਦਾ ਰੈਫਰ ਕਰਤਾ ਸੀ ਤੁਰੋਂ ਬੱਚੇ ਦੀ ਸਿਹਤ ਕੀ ਮੈਸਟਾਈਂਕੋਣੋਂ ਸੀ ਰਿੰਦਰ ਹਸਪਤਲ ਪਟਿਆਲੇ ਆਏ ਸੀ ਇੱਥੇ ਜਿਹੜਾ ਬੱਚਾ ਅਜੇ ਡਾਕਟਰਾਂ ਉਹਦੇ ਕੋਲ ਆ ਕੇ ਅਜੇ ਕੁਝ ਨਹੀਂ ਕਹਿ ਰਹੇ ਬਾਕੀ ਸੱਟਾਂ ਉਹਦੇ ਕਾਫੀ ਨੇ ਸੱਤ ਵੀ ਸੱਟ ਹੈ ਉਹਦੇ ਲੱਤਾਂ ਦੇ ਵੀ ਸੱਟਾਂ ਨੇ ਬਾਹਾਂ ਦੇ ਵੀ ਸੱਟਾਂ ਨੇ ਤੇ ਵੈਸੇ ਖਤਰੇ ਤੋਂ ਜੇ ਬਾਹਰ ਲੱਗ ਰਿਹਾ ਸੋਚੇ ਪਾਸ਼ਾ ਸਹੀ ਕਰਨ ਬੱਚੇ ਨੂੰ ਸਰ ਜਿਹੜਾ ਬੁਲਟ ਸੀ ਉਹ ਓਵਰ ਸਪੀਡ ਜ਼ਿਆਦਾ ਲਿਖ ਰਿਹਾ ਸੀ ਸੀਸੀਟੀਵੀ ਦੇ ਵਿੱਚ ਦੇਖ ਸਕਦੇ ਜਿਵੇਂ ਓਵਰ ਸਪੀਡ ਆ ਰਿਹਾ ਸੀ ਕਾਫੀ ਹਾਂ ਜੀ कि ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ ਬੱਚਾ ਇੱਕਦਮ ਸਾਹਮਣੇ ਆਇਆ ਹਾਂਜੀ ਹਾਂਜੀ ਓਵਰ ਸਪੀਡ ਸੀ ਬਹੁਤ ਜ਼ਿਆਦਾ ਜੋ ਸੀਸੀਟੀਵੀ ਚ ਹੁਣ ਆਇਆ ਉਹਦੀ ਓਵਰ ਸਪੀਡ ਜ਼ਿਆਦਾ ਸੀ ਪਰੰਤੂ ਇਹ ਉਹਦੇ ਬਾਰੇ ਆਪਣਾ ਉਹਦੇ ਮੋਟਰਸਾਈਕਲ ਦੇ ਰਜਿਸਟ੍ਰੇਸ਼ਨ ਨੰਬਰ ਬਾਰੇ ਜਾਂ ਉਹਦੀ ਜਿਹੜਾ ਨੋਟੀਫਿਕੇਸ਼ਨ ਅਜੇ ਸਾਡੇ ਕੋਲ ਸਾਹਮਣੇ ਨਹੀਂ ਆਈ ਅੱਜ ਅਸੀਂ ਉਹਦੇ ਮਾਮੇ ਦੇ ਜੋਨੀ ਦੇ ਬਿਆਨ ਲੈ ਕੇ ਬੱਚੇ ਦਾ ਜਿਹੜਾ ਮਾਮਾ ਹੈਗਾ ਜੋਨੀ ਉਹਦੇ ਬਿਆਨ ਲੈ ਕੇ ਜਿਹੜੀ ਅਸੀਂ ਇਹਦੀ ਕਾਰਵਾਈ ਆਪਣੇ ਦੇ ਖਿਲਾਫ ਜਿਹੜਾ ਮਕਦਮਾ ਕਰਵਾਉਣ ਦਾ ਅਰਜ਼ ਕਰਾਂਗੇ ਤੇ ਉਹਨੂੰ ਜਲਦੀ ਤੋਂ ਜਲਦੀ ਇਹ ਸੀਸੀਟੀਵੀ ਕੈਮਰਾ ਚੈੱਕ ਕਰਕੇ ਟ੍ਰੇਸ ਕਰਕੇ ਠੀਕ ਹੈ ਉਹਦੇ